ਉਹ ਮਾਨ ਸਾਹਿਬ, ਕੀ ਹਾਲ ਚਾਲ ਹੈ?
ਉਹ ਕੀ ਦੱਸਾਂ ਯਾਰ, ਬਸ ਪੁੱਛਣਾ।
ਠੀਕ ਹੋ?
ਠੀਕ ਨਹੀਂ ਹੈ।
ਮੈਂ ਕੱਲ ਆਇਆ, ਕੱਲ ਵੀ ਤੁਸੀਂ ਪਏ ਸੀ, ਅੱਜ ਆਇਆ, ਅੱਜ ਵੀ ਪਏ ਹੋ। ਮਾੜਾ ਮੋਟਾ ਗਲੀ 'ਚ ਭਲਵਾਨੀ ਗੇੜਾ ਦਿਆ ਕਰੋ, ਤੁਸੀਂ ਤਾਂ ਐ ਪਏ ਹੋ ਜਿਵੇਂ ਮਰੀਜ਼ ਹੁੰਦੇ ਹੋ।
ਉਹ ਹੋਰ ਯਾਰ, ਕੱਲ੍ਹ ਦਾ ਪਤਾ ਨਹੀਂ ਕੀ ਹੋਇਆ, ਡਾਕਟਰ ਜਿਹਾ ਹੋਇਆ ਪਿਆ, ਪਤਾ ਨਹੀਂ ਤਾਂ ਤੇਜ਼ਾਬ ਤਜੂਬ ਬਣਿਆ ਜਾਂ ਕੀ ਗੱਲ ਹੈ।
ਅੱਛਾ।
ਕੋਈ ਸਮਝ ਤੋਂ ਬਾਹਰ ਹੈ ਗੱਲ।
ਸਮਝ ਤੋਂ ਬਾਹਰ ਹੈ ਕਹਾਣੀ।
ਹੋਰ ਕੱਲ੍ਹ ਦਾ ਐਂ ਪਿਆ ਬਸ, ਕੱਲ੍ਹ ਤੂੰ ਆਇਆ ਸੀ ਉਦੋਂ ਵੀ ਉਹੀ ਹਾਲ ਅੱਜ ਹੈ। ਕੱਲ੍ਹ ਦਾ ਡਾਕਟਰ ਤੋਂ ਦਵਾਈ ਦੂਈ ਵੀ ਲਿਆਇਆ, ਉਹ ਵੀ ਦੋ ਗੋਲੀਆਂ ਦੇ ਕੇ ਮੋੜ ਦਿੰਦਾ।
ਹੂੰ।
ਨਾ ਤਾਂ ਕਾਸੇ ਨੂੰ ਜੀ ਕੰਮ ਨੂੰ ਜੀ ਕਰਦਾ, ਨਾ ਕੋਈ ਹੋਰ। ਬਸ ਆਹ ਤੂੰ ਵੀ ਬੈਠਾ ਮੈਨੂੰ ਵਿਆਹ ਵਰਗਾ ਲੱਗਦਾ ਅੱਜ ਤਾਂ, ਪਤਾ ਨਹੀਂ ਕੀ ਚੱਕਰ ਹੈ।
ਉਹ ਮਾਨ ਸਾਹਿਬ, ਆ ਜਿਹੜੀਆਂ ਤੁਸੀਂ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਹੋ ਨਾ, ਉਹਦਾ ਕਮਾਲ ਹੈ ਇਹ।
ਉਹ ਕਾਹਨੂੰ ਅਸ਼ਵਨੀ, ਤੈਨੂੰ ਵਹਿਮ ਹੈ। ਕਾਹਨੂੰ ਕੁਛ ਨਹੀਂ ਖਾਂਦਾ ਮੈਂ, ਬਸ ਦੋ ਰੋਟੀਆਂ ਤੇ ਚਾਹ ਦੇ ਆਪਾਂ ਸ਼ੌਕੀਨ ਆ, ਤੈਨੂੰ ਪਤਾ ਹੈ, ਚਾਹ ਜ਼ਰੂਰ ਪੰਜ ਸੱਤ ਵਾਰੀ ਪੀ ਲਈਦੀ ਹੈ।
ਅੱਛਾ, ਫਿਰ ਚਾਹ ਪੰਜ ਸੱਤ ਵਾਰੀ ਪੀਣਾ ਦਿਨ ਦੇ ਵਿੱਚ। ਇਹ ਮੈਨੂੰ ਐਂ ਲੱਗਦਾ ਵੀ ਤੇਰਾ ਸਾਰਾ ਕੰਮ ਚਾਹ ਨੇ ਖਰਾਬ ਕੀਤਾ ਹੈ। ਫਿਰ ਤੂੰ ਚਾਹ ਕਿਉਂ ਨਹੀਂ ਛੱਡ ਦਿੰਦਾ? ਨਾਲ ਤਾਂ ਹੁਣ ਡਾਕਟਰ ਵੀ ਸਲਾਹਾਂ ਦੇਣ ਲੱਗ ਗਏ ਵੀ ਚਾਹ ਛੱਡ ਦਿਓ।
ਦੇਖ ਅਸ਼ਵਨੀ, ਮੈਂ ਡਾਕਟਰ ਛੱਡ ਸਕਦਾ, ਚਾਹ ਨਹੀਂ ਛੱਡ ਸਕਦਾ। ਅੱਜ ਤਾਂ ਤੂੰ ਇਹ ਗੱਲ ਕਹਿਤੀ, ਜੇ ਤੂੰ ਮੁੜ ਕੇ ਇਹ ਗੱਲ ਕਹੀ ਹੈ ਫਿਰ ਆਪਣੀ ਯਾਰੀ ਯੂਰੀ ਸਭ ਖਤਮ।
ਯਾਰ ਤੂੰ ਤਾਂ ਗੁੱਸੇ ਹੀ ਹੋ ਗਿਆ। ਚਾਹ ਤਾਂ ਮੈਂ ਵੀ ਪੀਣਾ, ਮੈਨੂੰ ਤਾਂ ਕੁਝ ਹੋਇਆ ਨਹੀਂ। ਮੈਂ ਤਾਂ ਜਿਹਦੇ ਕੋਲੇ ਜਾਂਦਾ ਅਗਲਾ ਕਹਿੰਦਾ ਆਓ ਜੀ ਅਸ਼ਵਨੀ ਚਾਹ ਪੀਓ, ਆਓ ਜੀ ਅਸ਼ਵਨੀ ਚਾਹ ਪੀਓ। ਚਾਹ ਨਾ ਛੱਡ, ਦੁਕਾਨਦਾਰ ਤਾਂ ਛੱਡ ਸਕਦਾ ਹੈ।
ਚਲੋ ਉਹ ਤਾਂ ਤੇਰੀ ਗੱਲ ਠੀਕ ਹੈ, ਦੁਕਾਨਦਾਰ ਤਾਂ ਛੱਡ ਦਿਆਂਗੇ, ਪਰ ਫਿਰ ਲਿਆਵਾਂਗੇ ਕਿੱਥੋਂ ਚਾਹ?
ਉਹ ਮਾਨ ਸਾਹਿਬ, ਇਹ ਤੁਸੀਂ ਕਿਆ ਗੱਲਾਂ ਕਰਦੇ ਹੋ? ਤੁਹਾਨੂੰ ਮੋਹਿਤ ਕਲਾਸਿਕ ਦੀ ਨੈਚੁਰਲ ਚਾਹ ਦਵਾ ਕੇ ਲਿਆਉਣਾ ਮੈਂ, ਜਿਹੜੀ ਬਾਜ਼ਾਰ ਦੇ ਵਿੱਚ ਮਿਲਦੀ ਹੈ ਛੇ ਸੌ ਰੁਪਏ ਕਿਲੋ, ਪਰ ਮੈਂ ਤੁਹਾਨੂੰ ਪਤਾ ਕੀ ਭਾਅ ਦਵਾ ਕੇ ਲਿਆਉਂਗਾ? ਤਿੰਨ ਸੌ ਰੁਪਏ ਕਿਲੋ, ਅੱਧੇ ਰੇਟ ਦੇ ਵਿੱਚ।
ਅੱਛਾ।
ਨਾਲੇ ਜੀਭ ਦਾ ਸਵਾਦ ਰਹੂ, ਨਾਲੇ ਜੇਬ ਦਾ ਫਾਇਦਾ ਰਹੂ। ਆਓ ਚੱਲੀਏ, ਮੈਂ ਦਵਾ ਕੇ ਲਿਆਉਣਾ ਚਾਹ।
ਚਲੋ।
ਆਜੋ ਆਜੋ ਮਾਨ ਸਾਹਿਬ, ਮੈਂ ਦਵਾਉਣਾ ਤੁਹਾਨੂੰ ਚਾਹ ਪੱਤੀ, ਨੈਚੁਰਲ ਚਾਹ ਪੱਤੀ ਹੈ। ਦੇਖੋ ਸੇਠ ਜੀ, ਰਾਮ ਰਾਮ।
ਆਓ ਜੀ, ਰਾਮ ਰਾਮ ਜੀ, ਰਾਮ ਰਾਮ। ਹੋਰ ਠੀਕ ਹੋ?
ਕੀ ਹਾਲ ਚਾਲ ਹੈ?
ਬਹੁਤ ਬਹੁਤ ਵਧੀਆ ਜੀ, ਬਹੁਤ ਬੜੇ ਚਿਰਾਂ ਬਾਅਦ ਗੇੜਾ ਮਾਰਿਆ ਜੀ।
ਬਸ ਗੇੜਾ ਕੀ ਤੁਹਾਨੂੰ ਦੱਸੀਏ, ਆ ਸਾਡਾ ਇੱਕ ਬੰਦਾ ਜੀ ਪਰੇਸ਼ਾਨ ਹੈ ਇਹ।
ਅੱਛਾ ਅੱਛਾ ਜੀ।
ਇਹ ਕਹਿੰਦਾ ਜੀ ਮੈਂ ਜਦੋਂ ਚਾਹ ਪੀਣਾ ਹੈ, ਪੰਜ ਸੱਤ ਵਾਰੀ ਪੀ ਲੈਣਾ ਦਿਨ ਚ, ਕਹਿੰਦਾ ਜੀ ਮੇਰਾ ਪੇਟ ਖਰਾਬ ਹੋ ਜਾਂਦਾ ਹੈ।
ਅੱਛਾ ਅੱਛਾ ਜੀ।
ਕਹਿੰਦਾ ਡਾਕਟਰ ਤਾਂ ਛੱਡ ਦੂੰ ਪਰ ਚਾਹ ਨਹੀਂ ਛੱਡਦਾ।
ਠੀਕ ਹੈ।
ਫਿਰ ਮੈਂ ਕਿਹਾ ਵੀ ਮੈਂ ਜਿੱਥੋਂ ਚਾਹ ਲੈ ਕੇ ਆਉਣਾ ਹੈ ਉੱਥੋਂ ਤੈਨੂੰ ਚਾਹ ਦਵਾ ਕੇ ਲਿਆਉਣਾ ਹੈ। ਇਹਨੂੰ ਦਿਖਾਓ ਜੀ ਆਹ ਚਾਹ ਪੱਤੀ।
ਠੀਕ। ਲਓ ਜੀ ਲਓ, ਬਹੁਤ ਵਧੀਆ ਜੀ ਚਾਹ।
ਲਓ ਜੀ ਮਾਨ ਸਾਹਿਬ, ਇਹ ਹੈਗੀ ਹੈ ਜੀ ਮੋਹਿਤ ਕਲਾਸਿਕ ਚਾਹ ਪੱਤੀ, ਛੇ ਸੌ ਰੁਪਏ ਕਿਲੋ ਹੈ ਬਾਜ਼ਾਰ 'ਚ, ਇੱਥੇ ਤਿੰਨ ਸੌ ਰੁਪਏ ਕਿਲੋ ਦਿੰਦੇ ਨੇ ਇਹ।
ਆ ਦਿਖਾਈ ਮਾੜਾ ਜਿਹਾ ਪੈਕਟ।
ਲਓ ਜੀ ਲਓ ਮਾਨ ਸਾਹਿਬ।
ਅੱਛਾ, ਆਹ ਚਾਹ ਹੈ।
ਹਾਂਜੀ, ਇਹ ਚਾਹ ਹੈ।
ਉਹ ਯਾਰ, ਇਹ ਪੈਕਟ ਤਾਂ ਮੈਂ ਕਈ ਘਰਾਂ ਦੇ ਦੇਖਿਆ ਵਾ।
ਮਾਨ ਸਾਹਿਬ, ਕਿਆ ਗੱਲ ਕਰਦੇ ਹੋ, ਇਹ ਚਾਹ ਤਾਂ ਸਾਰੀ ਮਾਨਸਾ ਵਰਤਣ ਲੱਗ ਗਈ। ਤੁਸੀਂ ਜਿਹੜੇ ਮਰਜ਼ੀ ਘਰ 'ਚ ਵਗ ਜਾਓ, ਇਹੀ ਚਾਹ ਮਿਲੂਗੀ। ਟੇਸਟ ਬਹੁਤ ਵਧੀਆ ਜੀ ਇਹਦਾ।
ਠੀਕ ਹੈ ਫਿਰ ਅਸ਼ਵਨੀ, ਆਪਾਂ ਇਹ ਲਿਜਾ ਕੇ ਦੇਖਦੇ ਹਾਂ ਕਿਲੋ ਦੋ ਕਿਲੋ ਚਾਹ।
ਹਾਂ ਹਾਂ, ਤੁਸੀਂ ਇੱਕ ਦੋ ਪੈਕਟ ਲਿਜਾ ਕੇ ਦੇਖੋ ਮਾਨ ਸਾਹਿਬ।
ਹਾਂ।
ਇਹ ਕਿਆ ਗੱਲ ਕਰਦੇ ਹੋ ਜੀ ਤੁਸੀਂ, ਆਪਾਂ ਹੁਣ ਪੈਕ ਕਰਾ ਲੈਂਦੇ ਹਾਂ ਦੋ ਕਿਲੋ ਚਾਹ। ਵਾਹ ਜੀ ਵਾਹ। ਹਾਂਜੀ, ਹੁਣ ਤੁਸੀਂ ਵੀ ਆਹ ਚਾਹ ਪੱਤੀ ਵਰਤਣਾ ਚਾਹੁੰਦੇ ਹੋ? ਮੋਹਿਤ ਕਲਾਸਿਕ ਨੈਚੁਰਲ ਚਾਹ ਪੱਤੀ ਹੈ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਨਾਲੇ ਛੇ ਸੌ ਰੁਪਏ ਕਿਲੋ ਵਾਲੀ ਤਿੰਨ ਸੌ ਰੁਪਏ ਕਿਲੋ ਚ ਮਿਲ ਰਹੀ ਹੈ। ਆਲ ਇੰਡੀਆ ਦੇ ਵਿੱਚ ਚਾਹ ਪੱਤੀ ਦੀ ਹੋਮ ਡਿਲੀਵਰੀ ਹੈ, ਜਿੱਥੇ ਮਰਜ਼ੀ ਕੋਰੀਅਰ ਕਰਵਾ ਸਕਦੇ ਹੋ। ਇੱਕ ਤੁਹਾਨੂੰ ਗੱਲ ਹੋਰ ਦੱਸ ਦਈਏ, ਚਾਹ ਪੱਤੀ ਤੁਹਾਨੂੰ ਨਾ ਪਸੰਦ ਆਵੇ, ਨਾ ਸਵਾਦ ਲੱਗੇ, ਖੁੱਲੀ ਖਲਾਈ ਵਾਪਸ ਕਰ ਦਿਓ। ਜੇ ਤੁਸੀਂ ਚਾਹ ਪੱਤੀ ਘਰ ਬੈਠੇ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਚਾਹ ਪੱਤੀ ਦੀ ਗੱਲ ਤਾਂ ਛੱਡੋ, ਇੱਕ ਤੁਹਾਨੂੰ ਹੋਰ ਆਫਰ ਦਿੰਨੇ ਆ, ਇੱਕ ਬੌਕਰ ਤੇ ਇੱਕ ਝਾੜੂ, ਜਿਹੜੀ ਬਾਜ਼ਾਰ ਦੇ ਵਿੱਚ ਡੇਢ ਸੌ ਰੁਪਏ ਦਾ ਸੈੱਟ ਹੈ, ਇੱਕ ਝਾੜੂ ਤੇ ਇੱਕ ਬੌਕਰ ਤੁਹਾਨੂੰ ਇੱਥੇ ਮਿਲੂਗਾ ਸਾਡੀ ਫੈਕਟਰੀ ਚੋਂ ਸਿਰਫ ਸੌ ਰੁਪਏ ਦਾ। ਇੱਕ ਝਾੜੂ ਇੱਕ ਬੌਕਰ ਸੌ ਰੁਪਏ ਦਾ, ਜਿਹੜਾ ਮਰਜ਼ੀ ਬੰਦਾ ਇੱਥੇ ਦੁਕਾਨ ਤੋਂ ਆ ਕੇ ਲਿਜਾ ਸਕਦਾ ਹੈ। ਝਾੜੂ ਤੇ ਬੌਕਰ ਦੀ ਹੋਮ ਡਿਲੀਵਰੀ ਨਹੀਂ ਹੋਣੀ, ਹੋਮ ਡਿਲੀਵਰੀ ਹੋਊਗੀ ਸਿਰਫ ਤਾਂ ਚਾਹ ਪੱਤੀ ਦੀ, ਜਿਹੜੀ ਛੇ ਸੌ ਰੁਪਏ ਕਿਲੋ ਵਾਲੀ ਸਿਰਫ ਤਿੰਨ ਸੌ ਰੁਪਏ ਕਿਲੋ ਵਿੱਚ ਮਿਲ ਰਹੀ ਹੈ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ ਵੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਲਓ ਜੀ, ਹੁਣ ਤੁਹਾਨੂੰ ਅਸੀਂ ਦੱਸ ਦਈਏ ਮਾਨਸਾ ਬੱਸ ਅੱਡੇ ਤੋਂ ਚਾਹ ਪੱਤੀ ਵਾਲੀ ਦੁਕਾਨ ਤੱਕ ਦੀ ਸਾਰੀ ਲੋਕੇਸ਼ਨ। ਇਹ ਹੈ ਜੀ ਮਾਨਸਾ ਦਾ ਬੱਸ ਅੱਡਾ। ਇਧਰੋਂ ਆਪਾਂ ਜਦੋਂ ਜਾਵਾਂਗੇ ਤਿੰਨ ਕੋਣੀ ਵੱਲ, ਬੱਤੀਆਂ ਵਾਲੇ ਚੌਂਕ ਵੱਲ ਨੂੰ, ਤਾਂ ਥੋੜ੍ਹੀ ਜਿਹੀ ਦੂਰ ਜਾ ਕੇ, ਯਾਨੀ ਕਿ ਖੱਬੇ ਪਾਸੇ ਜਿਹੜੀਆਂ ਦੁਕਾਨਾਂ ਨੇ, ਉਹ ਦੁਕਾਨਾਂ ਆਪਾਂ ਪੰਦਰਾਂ ਵੀਹ ਛੱਡਣੀਆਂ ਨੇ। ਪੰਦਰਾਂ ਵੀਹ ਦੁਕਾਨਾਂ ਛੱਡ ਕੇ ਗਰੋਵਰ ਸਪੇਅਰ ਪਾਰਟ ਦੇ ਬਿਲਕੁਲ ਨਾਲ, ਸੁਰਿੰਦਰਾ ਵਰਕਸ਼ਾਪ ਦੇ ਬਿਲਕੁਲ ਸਾਹਮਣੇ ਇਹ ਆ ਆ ਗਈ ਜੀ ਚਾਹ ਪੱਤੀ ਦੀ ਦੁਕਾਨ, ਜਿੱਥੋਂ ਤੁਸੀਂ ਛੇ ਸੌ ਰੁਪਏ ਕਿਲੋ ਵਾਲੀ ਚਾਹ ਪੱਤੀ ਤਿੰਨ ਸੌ ਰੁਪਏ ਕਿਲੋ ਲੈ ਸਕਦੇ ਹੋ। ਜਿਹੜਾ ਝਾੜੂ ਦਾ ਸੈੱਟ, ਇੱਕ ਬੌਕਰ ਇੱਕ ਝਾੜੂ, ਡੇਢ ਸੌ ਰੁਪਏ ਦਾ ਸੈੱਟ ਬਾਜ਼ਾਰ ਦੇ ਵਿੱਚ ਮਿਲਦਾ ਹੈ, ਇੱਥੇ ਤੁਹਾਨੂੰ ਮਿਲੂਗਾ ਸਿਰਫ ਸੌ ਰੁਪਏ ਦੇ ਵਿੱਚ ਦੋਨੇ ਚੀਜ਼ਾਂ। ਇੱਥੇ ਚਾਹ ਪੱਤੀ ਦੀ ਹੋਮ ਡਿਲੀਵਰੀ ਕੀਤੀ ਜਾਂਦੀ ਹੈ। ਆਲ ਇੰਡੀਆ ਦੇ ਵਿੱਚ ਤੁਸੀਂ ਚਾਹ ਪੱਤੀ ਜਿੱਥੇ ਮਰਜ਼ੀ ਕੋਰੀਅਰ ਕਰਵਾ ਸਕਦੇ ਹੋ, ਘਰ ਬੈਠੇ ਆਨਲਾਈਨ ਮੰਗਵਾ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਮੋਬਾਈਲ ਨੰਬਰਾਂ ਤੇ ਹੁਣੇ ਫੋਨ ਘੁਮਾਓ ਤੇ ਜਾਣਕਾਰੀ ਪਾਓ।